Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਸੁਖਬੀਰ ਸਿੰਘ ਬਾਦਲ ਸਮੇਤ ਅਕਾਲੀ ਦਲ ਦੇ ਸਾਬਕਾ ਮੰਤਰੀਆਂ ਅਤੇ ਕੋਰ ਕਮੇਟੀ ਦੇ ਮੈਂਬਰ ਸ਼੍ਰੀ ਅਕਾਲ ਤਖਤ ਸਾਹਿਬ ਤਲਬ, ਜਥੇਦਾਰ ਸਾਹਿਬ ਨੇ ਬੁਲਾਈ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਨੌਜਵਾਨਾਂ ਨੂੰ ਦਿੱਤਾ ਵੱਡਾ ਤੋਹਫ਼ਾ, ਸੁਣਾਈ ਖੁਸ਼ਖਬਰੀ। ਨਵਜੋਤ ਸਿੰਘ ਸਿੱਧੂ ਨੇ ਇਲਾਜ ਪਲਾਨ ਕੀਤਾ ਜਾਰੀ, ਆਪਣੀ ਪਤਨੀ ਨਵਜੋਤ ਕੌਰ ਸਿੱਧੂ ਨਾਲ ਮਿਲ ਕੇ ਕੀਤਾ ਐਲਾਨ। ਅੱਜ ਖਨੌਰੀ ਬਾਰਡਰ 'ਚ ਮਰਨ ਵਰਤ ਤੇ ਬੈਠਣਗੇ ਜਗਜੀਤ ਸਿੰਘ ਡੱਲੇਵਾਲ, ਮਰਨ ਵਰਤ ਤੋਂ ਪਹਿਲਾਂ ਆਪਣੀ ਸਾਰੀ ਜਾਇਦਾਦ ਪਰਿਵਾਰ ਦੇ ਕੀਤੀ ਨਾਮ। ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਸੁਣਾਈ ਵੱਡੀ ਖੁਸ਼ਖਬਰੀ, ਗੰਨੇ ਦੀਆਂ ਕੀਮਤਾਂ ਵਿੱਚ ਕੀਤਾ ਵਾਧਾ। ਬਜ਼ੁਰਗਾਂ ਨੂੰ ਮੋਦੀ ਸਰਕਾਰ ਦਾ ਵੱਡਾ ਤੋਹਫ਼ਾ, ਪੰਜਾਬ ਦੇ 35 ਲੱਖ ਲੋਕਾਂ ਲਈ ਕੀਤਾ ਐਲਾਨ। ਪੰਜਾਬ ਦੇ ਮੌਸਮ ਬਾਰੇ ਨਵੀਂ ਅਪਡੇਟ, ਇਹਨਾਂ ਜ਼ਿਲ੍ਹਿਆਂ ਲਈ ਅਲਰਟ ਹੋਇਆ ਜਾਰੀ। ਕਣਕ ਦੀ ਫਸਲ ਨੂੰ ਲੈ ਕੇ ਐਕਸ਼ਨ 'ਚ ਪੰਜਾਬ ਦਾ ਖੇਤੀਬਾੜੀ ਵਿਭਾਗ, ਅਫਸਰਾਂ ਨੂੰ ਜਾਰੀ ਕੀਤੇ ਸਖਤ ਹੁਕਮ। ਭਾਈ ਬਲਵੰਤ ਸਿੰਘ ਰਾਜੋਆਣਾ ਦੀ ਰਹਿਮ ਦੀ ਅਪੀਲ ਤੇ ਸੁਪਰੀਮ ਕੋਰਟ ਤੋਂ ਆਈ ਵੱਡੀ ਖਬਰ, ਕੇਂਦਰ ਸਰਕਾਰ ਨੇ ਫੈਸਲਾ ਲੈਣ ਲਈ ਮੰਗਿਆ ਸਮਾਂ। 3 ਦਸੰਬਰ ਨੂੰ ਚੰਡੀਗੜ੍ਹ ਪਹੁੰਚਣਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਲੋਕਾਂ ਨੂੰ ਦੇਣਗੇ ਵੱਡਾ ਤੋਹਫ਼ਾ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨਾਂ ਵੱਲੋਂ 2 ਦਸੰਬਰ ਨੂੰ ਅਹਿਮ ਮੀਟਿੰਗ ਸੱਦੀ ਗਈ ਹੈ। ਇਸ ਮੀਟਿੰਗ ਵਿੱਚ ਸਿੰਘ ਸਾਹਿਬਾਨਾਂ ਨੇ ਸੁਖਬੀਰ ਸਿੰਘ ਬਾਦਲ ਸਣੇ ਸਾਲ 2007 ਤੋਂ 2017 ਤੱਕ ਦੇ ਕੈਬਨਿਟ ਮੰਤਰੀ ਤਲਬ ਕੀਤੇ ਹਨ। ਇਹਨਾਂ ਤੋਂ ਇਲਾਵਾ ਸਾਲ 2015 ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੇ ਮੈਂਬਰਾਂ ਨੂੰ ਵੀ ਤਲਬ ਕੀਤਾ ਗਿਆ ਹੈ। ਇਹਨਾਂ ਤੋਂ ਇਲਾਵਾ ਸਾਲ 2015 'ਚ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦਾ ਹਿੱਸਾ ਰਹੇ ਮੈਂਬਰਾਂ ਨੂੰ ਵੀ ਤਲਬ ਕੀਤਾ ਗਿਆ ਹੈ। ਮਿਤੀ 2 ਦਸੰਬਰ 2024 ਦਿਨ ਸੋਮਵਾਰ ਨੂੰ ਬਾਅਦ ਦੁਪਹਿਰ 1 ਵਜੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਬੁਲਾਈ ਗਈ ਹੈ। ਇਸ ਸੰਬੰਧੀ ਸਕੱਤਰੇਤ ਵੱਲੋਂ ਸਬੰਧਤਾਂ ਨੂੰ ਪੱਤਰ ਜਾਰੀ ਕਰ ਦਿੱਤੇ ਗਏ ਹਨ। ਇਸ ਮੌਕੇ ਸ਼੍ਰੋਮਣੀ ਕਮੇਟੀ ਦੇ ਮੌਜੂਦਾ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਵੀ ਸਮੁੱਚੇ ਸਕੱਤਰਾਂ ਸਮੇਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਮੌਜੂਦ ਰਹਿਣ ਲਈ ਕਿਹਾ ਗਿਆ ਹੈ। ਕਾਬਿਲੇ ਗੌਰ ਹੈ ਕਿ 30 ਅਗਸਤ ਨੂੰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ। ਉਸ ਸਮੇਂ ਤੋਂ ਲੈ ਕੇ ਲਗਾਤਾਰ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ। ਬੀਤੀ 18 ਨਵੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਮੁੜ ਤੋਂ ਚਿੱਠੀ ਲਿਖ ਕੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਲਦ ਫੈਸਲਾ ਕਰਨ ਦੀ ਅਪੀਲ ਕੀਤੀ ਗਈ ਸੀ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਪੰਜਾਬ ਦੇ ਨੌਜਵਾਨਾਂ ਨੂੰ ਵੱਡਾ ਤੋਹਫ਼ਾ ਦਿੰਦਿਆਂ PSPCL ਦੇ ਨਵ ਨਿਯੁਕਤ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਵੰਡੇ। ਇਸ ਦੌਰਾਨ ਮੁੱਖ ਮੰਤਰੀ bhagwant mann ਨੇ ਨੌਜਵਾਨਾਂ ਨੂੰ ਕਿਹਾ ਕਿ ਇਹ ਨੌਕਰੀਆਂ ਬਹੁਤ ਦੇਰ ਪਹਿਲਾਂ ਮਿਲ ਜਾਣੀਆਂ ਚਾਹੀਦੀਆਂ ਸੀ, ਪਰ ਕਿਸੇ ਵੀ ਸਰਕਾਰ ਨੇ ਨੌਜਵਾਨਾਂ ਬਾਰੇ ਕੁਝ ਨਹੀਂ ਸੋਚਿਆ। ਉਹਨਾਂ ਨੇ ਕਿਹਾ ਕਿ ਮੈਨੂੰ ਇਸ ਗੱਲ ਦੀ ਅੱਜ ਖੁਸ਼ੀ ਹੈ ਕਿ 1300 ਤੋਂ ਜ਼ਿਆਦਾ ਚੁੱਲ੍ਹੇ ਅੱਜ ਬਲਣਗੇ। ਉਹਨਾਂ ਨੇ ਕਿਹਾ ਕਿ ਅਸੀਂ 2.75 ਸਾਲਾਂ ਵਿੱਚ 50,000 ਦੇ ਨੇੜੇ ਬਿਨਾਂ ਸਿਫਾਰਿਸ਼ ਅਤੇ ਰਿਸ਼ਵਤ ਦੇ ਨੌਕਰੀਆਂ ਦੇ ਚੁੱਕੇ ਹਾਂ। ਮੁੱਖ ਮੰਤਰੀ ਨੇ ਕਿਹਾ ਕਿ ਮੈਨੂੰ ਦੁੱਖ ਹੁੰਦਾ ਹੈ ਕਿ ਪੰਜਾਬ ਦੇ ਨੌਜਵਾਨ ਆਪਣੀ ਧਰਤੀ ਛੱਡ ਕੇ ਬਾਹਰ ਕਿਉਂ ਭੱਜ ਰਹੇ ਹਨ। ਇੱਥੇ ਪਿੰਡਾਂ ਦੇ ਪਿੰਡ ਖਾਲੀ ਹੋ ਗਏ ਹਨ, ਪਰ ਹੁਣ ਨੌਜਵਾਨਾਂ ਨੂੰ ਇੱਥੇ ਨੌਕਰੀਆਂ ਮਿਲ ਰਹੀਆਂ ਹਨ। ਮੁੱਖ ਮੰਤਰੀ ਨੇ ਕਿਹਾ ਕਿ ਰੰਗਲੇ ਪੰਜਾਬ ਦੇ ਰੰਗ ਹੌਲੀ-ਹੌਲੀ ਉੱਗਣ ਲੱਗ ਪਏ ਹਨ, ਕਿਉਂਕਿ ਕੁਝ ਵੀ ਇੱਕਦਮ ਨਹੀਂ ਹੁੰਦਾ। ਕਾਂਗਰਸ ਦੇ ਸਾਬਕਾ ਪ੍ਰਧਾਨ ਅਤੇ ਕ੍ਰਿਕਟਰ ਨਵਜੋਤ ਸਿੰਘ ਸਿੱਧੂ ਦੀ ਡਾਈਟ ਪਲਾਨ ਵੀਡੀਓ ਤੋਂ ਬਾਅਦ ਵਿਵਾਦ ਹੋ ਗਿਆ ਸੀ ਅਤੇ ਟਾਟਾ ਮੈਮੋਰੀਅਲ ਹਸਪਤਾਲ ਦੇ ਡਾਕਟਰਾਂ ਨੇ ਇਸ ਨੂੰ ਖਾਰਜ ਕੀਤਾ ਸੀ। ਉਹਨਾਂ ਨੇ ਕਿਹਾ ਸੀ ਕਿ ਸਿੱਧੂ ਦੀਆਂ ਦੱਸੀਆਂ ਕੁਝ ਚੀਜ਼ਾਂ 'ਤੇ ਰਿਸਰਚ ਚੱਲ ਰਹੀ ਹੈ, ਪਰ ਇਹਨਾਂ ਤੋਂ ਉੱਭਰ ਜਾਣ ਦਾ ਦਾਅਵਾ ਠੀਕ ਨਹੀਂ ਹੈ। ਲੋਕਾਂ ਨੂੰ ਕੈਂਸਰ ਵਰਗੇ ਲੱਛਣ ਹੋਣ 'ਤੇ ਤੁਰੰਤ ਹਸਪਤਾਲ ਜਾਂਚ ਕਰਵਾਉਣੀ ਚਾਹੀਦੀ ਹੈ। ਅਤੇ ਹੁਣ ਨਵਜੋਤ ਸਿੰਘ ਸਿੱਧੂ ਨੇ ਆਯੁਰਵੈਦਿਕ ਢੰਗ ਨਾਲ ਪਤਨੀ ਡਾਕਟਰ ਨਵਜੋਤ ਕੌਰ ਦੇ ਕੈਂਸਰ ਦਾ ਇਲਾਜ ਵਾਲਾ ਡਾਈਟ ਪਲਾਨ ਜਾਰੀ ਕੀਤਾ ਹੈ। ਸਿੱਧੂ ਨੇ ਦਾਅਵਾ ਕੀਤਾ ਕਿ ਇਸ ਡਾਈਟ ਪਲਾਨ ਰਾਹੀਂ ਉਹਨਾਂ ਨੇ ਆਪਣੀ ਪਤਨੀ ਨਵਜੋਤ ਕੌਰ ਦਾ ਕੈਂਸਰ ਦਾ ਇਲਾਜ ਕੀਤਾ ਹੈ। ਸਿੱਧੂ ਨੇ ਇਹ ਵੀ ਕਿਹਾ ਕਿ ਮੇਰੇ ਲਈ ਡਾਕਟਰ ਰੱਬ ਦਾ ਰੂਪ ਹਨ। ਮੇਰੇ ਘਰ ਪਤਨੀ ਨਵਜੋਤ ਕੌਰ ਡਾਕਟਰ ਹੈ। ਇਸੇ ਡਾਈਟ ਪਲਾਨ ਨਾਲ ਪਤਨੀ ਦਾ ਸਟੇਜ 4 ਕੈਂਸਰ ਠੀਕ ਹੋਇਆ ਹੈ। ਉਹਨਾਂ ਕਿਹਾ ਕਿ ਇਸ ਡਾਈਟ ਪਲਾਨ ਨਾਲ ਕੈਂਸਰ ਨਾਲ ਲੜਨ ਦੌਰਾਨ ਸਰੀਰ ਦੇ ਰੋਗਾਂ ਨਾਲ ਲੜਨ ਦੀ ਸਮਰੱਥਾ ਵੱਧਦੀ ਹੈ। ਇਹ ਜੀਵਨ ਸ਼ੈਲੀ ਵਿੱਚ ਸਕਾਰਾਤਮਕ ਬਦਲਾਅ ਲਿਆਉਣ ਵਿੱਚ ਮਦਦਗਾਰ ਹੋ ਸਕਦਾ ਹੈ। ਡਾਈਟ ਬਣਾਉਣ ਵਿੱਚ ਮੇਰਾ ਕੋਈ ਯੋਗਦਾਨ ਨਹੀਂ ਹੈ। ਵੱਡੇ ਵੱਡੇ ਡਾਕਟਰਾਂ ਦੀਆਂ ਖੋਜਾਂ ਸੰਭਾਲੀਆਂ ਹੋਈਆਂ ਹਨ। ਇਹ ਸਿਰਫ ਡਾਕਟਰਾਂ ਦੀ ਨਿਗਰਾਨੀ ਹੈ। ਇਹ ਡਾਈਟ ਪਲਾਨ ਨਵਜੋਤ ਸਿੰਘ ਸਿੱਧੂ ਨੇ ਆਪਣੀ ਐਕਸ ਉੱਤੇ ਸਾਂਝਾ ਕੀਤਾ ਹੈ। 13 ਫਰਵਰੀ ਤੋਂ ਚੱਲ ਰਹੇ ਕਿਸਾਨ ਅੰਦੋਲਨ ਦੀ ਆਗਾਮੀ ਰਣਨੀਤੀ ਦੇ ਹਿੱਸੇ ਵਜੋਂ ਅੰਦੋਲਨ ਨੂੰ ਹੋਰ ਤੇਜ਼ ਕਰਦੇ ਹੋਏ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ 26 ਨਵੰਬਰ ਯਾਨੀ ਅੱਜ ਤੋਂ ਖਨੌਰੀ ਬਾਰਡਰ ਵਿੱਚ ਮਰਨ ਵਰਤ ਸ਼ੁਰੂ ਕੀਤਾ ਜਾਵੇਗਾ। ਇਸ ਮੌਕੇ ਦੇਸ਼ ਭਰ ਤੋਂ ਕਿਸਾਨ ਆਗੂ ਖਨੌਰੀ ਸਰਹੱਦ 'ਤੇ ਹਾਜ਼ਰ ਹੋਣਗੇ ਤੇ ਕਿਸਾਨਾਂ ਦੇ ਵੱਡੇ ਜਥੇ ਖਨੌਰੀ ਬਾਰਡਰ ਉੱਪਰ ਲਗਾਤਾਰ ਪਹੁੰਚ ਰਹੇ ਹਨ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਜਾਂ ਤਾਂ ਉਹ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਵਾ ਕੇ ਆਪਣੇ ਪਿੰਡ ਪਰਤਣਗੇ ਜਾਂ ਫਿਰ ਉਹਨਾਂ ਦੀ ਮ੍ਰਿਤਕ ਦੇਹ ਵਾਪਸ ਪਿੰਡ ਜਾਵੇਗੀ ਅਤੇ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਦੀ ਮ੍ਰਿਤਕ ਦੇਹ ਉਸ ਸਮੇਂ ਤੱਕ ਬਾਰਡਰ ਉੱਤੇ ਰੱਖੀ ਜਾਵੇਗੀ ਜਦੋਂ ਤੱਕ ਸਰਕਾਰ ਵੱਲੋਂ ਲਿਖਤ ਵਿੱਚ ਮੰਨੀਆਂ ਗਈਆਂ ਮੰਗਾਂ ਨੂੰ ਲਾਗੂ ਨਹੀਂ ਕੀਤਾ ਜਾਂਦਾ, ਅਤੇ ਜੇਕਰ ਸਰਕਾਰ ਵੱਲੋਂ ਉਸ ਤੋਂ ਬਾਅਦ ਵੀ ਕੀਤੇ ਵਾਅਦਿਆਂ ਨੂੰ ਲਾਗੂ ਨਹੀਂ ਕੀਤਾ ਜਾਂਦਾ ਤਾਂ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਕਿਸਾਨ ਆਗੂ ਸੁਖਜੀਤ ਸਿੰਘ ਹਰਦੋ ਝੰਡੇ ਮਰਨ ਵਰਤ ਉੱਪਰ ਬੈਠਣਗੇ। ਪੰਜਾਬ ਸਰਕਾਰ ਨੇ ਕਿਸਾਨਾਂ ਲਈ ਵੱਡੀ ਖੁਸ਼ਖਬਰੀ ਦਾ ਐਲਾਨ ਕੀਤਾ ਹੈ। ਸਰਕਾਰ ਨੇ ਗੰਨੇ ਦੀਆਂ ਕੀਮਤਾਂ 'ਚ ਵਾਧਾ ਕੀਤਾ ਹੈ, ਜਿਸ ਮਗਰੋਂ ਹੁਣ ਪੰਜਾਬ ਦੇ ਗੰਨਾ ਕਿਸਾਨਾਂ ਨੂੰ ਦੇਸ਼ 'ਚ ਫਸਲ ਦੀ ਸਭ ਤੋਂ ਵੱਧ ਕੀਮਤ ਮਿਲੇਗੀ। ਮੁੱਖ ਮੰਤਰੀ bhagwant mann ਨੇ ਐਕਸ 'ਤੇ ਪੋਸਟ ਕਰਕੇ ਇਹ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਲਿਖਿਆ ਹੈ ਕਿ ਗੰਨਾ ਉਤਪਾਦਕ ਕਿਸਾਨਾਂ ਲਈ ਪੰਜਾਬ ਸਰਕਾਰ ਵੱਲੋਂ ਤੋਹਫ਼ਾ, ਗੰਨੇ ਦਾ ਭਾਅ 391 ਰੁਪਏ ਪ੍ਰਤੀ ਕੁਇੰਟਲ ਤੋਂ 10 ਰੁਪਏ ਵਧਾ ਕੇ 401 ਰੁਪਏ ਪ੍ਰਤੀ ਕੁਇੰਟਲ ਕਰ ਦਿੱਤਾ ਗਿਆ ਹੈ। ਹੁਣ ਪੂਰੇ ਭਾਰਤ 'ਚੋਂ ਪੰਜਾਬ ਦੇ ਗੰਨਾ ਉਤਪਾਦਕਾਂ ਨੂੰ ਸਭ ਤੋਂ ਵੱਧ ਰੇਟ ਮਿਲੇਗਾ। ਪੰਜਾਬ ਸਰਕਾਰ ਆਪਣੇ ਕਿਸਾਨਾਂ ਦੀ ਭਲਾਈ 'ਚ ਫੈਸਲੇ ਲੈਣ ਲਈ ਹਮੇਸ਼ਾ ਵਚਨਬੱਧ ਹੈ। ਪੰਜਾਬ ਦੇ 35 ਲੱਖ ਬਜ਼ੁਰਗਾਂ ਦੇ ਲਈ ਚੰਗੀ ਖਬਰ ਸਾਹਮਣੇ ਆਈ ਹੈ। ਆਯੁਸ਼ਮਾਨ ਭਾਰਤ ਪੀਐਮ ਜੈ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਲਈ ਸੂਬੇ ਦੇ 70 ਸਾਲ ਤੇ ਇਸ ਤੋਂ ਵੱਧ ਉਮਰ ਦੇ 35 ਲੱਖ ਲਾਭਪਾਤਰੀਆਂ ਦੀ ਪਛਾਣ ਕਰ ਲਈ ਗਈ ਹੈ, ਜੋ ਇਸ ਯੋਜਨਾ ਵਿੱਚ ਹੋਏ ਬਦਲਾਅ ਤਹਿਤ ਲਾਭ ਲੈਣ ਦੇ ਯੋਗ ਹਨ। ਦਰਅਸਲ ਕੇਂਦਰ ਸਰਕਾਰ ਵੱਲੋਂ ਆਯੁਸ਼ਮਾਨ ਭਾਰਤ ਯੋਜਨਾ ਦਾ ਵਿਸਥਾਰ ਕੀਤਾ ਗਿਆ ਹੈ, ਜਿਸ ਵਿੱਚ 70 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਹਰੇਕ ਨਾਗਰਿਕ ਨੂੰ ਇਸ ਯੋਜਨਾ ਦਾ ਫਾਇਦਾ ਦਿੱਤਾ ਜਾਵੇਗਾ। ਇਸ ਲਈ ਨਾ ਤਾਂ ਉਹਨਾਂ ਦੀ ਆਰਥਿਕ ਸਥਿਤੀ ਕੋਈ ਮਾਇਨੇ ਰੱਖਦੀ ਹੈ ਤੇ ਨਾ ਹੀ ਇਹ ਵੇਖਿਆ ਜਾਵੇਗਾ ਕਿ ਉਕਤ ਨਾਗਰਿਕ ਦੇ ਬਾਕੀ ਪਰਿਵਾਰ ਮੈਂਬਰ ਪਹਿਲਾਂ ਇਸ ਯੋਜਨਾ ਦੇ ਅਧੀਨ ਆਉਂਦੇ ਹਨ ਜਾਂ ਨਹੀਂ। ਕੇਂਦਰੀ ਕੈਬਨਿਟ ਵੱਲੋਂ ਪਹਿਲਾਂ ਹੀ ਇਸ ਯੋਜਨਾ ਨੂੰ ਮਨਜ਼ੂਰੀ ਦਿੱਤੀ ਜਾ ਚੁੱਕੀ ਹੈ। ਦੇਸ਼ ਦੇ ਕਈ ਰਾਜਾਂ ਵਿੱਚ ਹੁਣ ਠੰਡ ਨੇ ਦਸਤਕ ਦਿੱਤੀ ਹੈ। ਲੋਕਾਂ ਨੇ ਸਵੈਟਰ ਅਤੇ ਜੈਕਟਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਹਨ, ਪਰ ਅਜੇ ਵੀ ਕਈ ਰਾਜਾਂ ਵਿੱਚ ਮੌਸਮ ਵਿੱਚ ਬਦਲਾਅ ਹੋਣ ਵਾਲਾ ਹੈ। ਮੌਸਮ ਵਿਭਾਗ ਅਨੁਸਾਰ ਅੱਜ ਪੰਜਾਬ, ਹਰਿਆਣਾ, ਚੰਡੀਗੜ੍ਹ ਵਿੱਚ ਸੰਘਣੀ ਧੁੰਦ ਛਾਈ ਰਹੇਗੀ। ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਕਣਕ ਦੀ ਫਸਲ ਤੇ ਤਣੇ ਦੀ ਗੁਲਾਬੀ ਸੁੰਡੀ ਦਾ ਹਮਲਾ ਦੇਖਣ ਨੂੰ ਮਿਲਿਆ ਹੈ। ਇਹਨਾਂ ਖਬਰਾਂ ਦੇ ਮੱਦੇਨਜ਼ਰ ਖੇਤੀਬਾੜੀ ਵਿਭਾਗ ਪੂਰੀ ਤਰ੍ਹਾਂ ਚੌਕਸ ਹੋ ਗਿਆ ਹੈ। ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਡਾਇਰੈਕਟਰ ਦੇ ਨਿਰਦੇਸ਼ਾਂ ਅਨੁਸਾਰ ਸੰਯੁਕਤ ਡਾਇਰੈਕਟਰ ਖੇਤੀਬਾੜੀ ਤੇ ਡਿਪਟੀ ਡਾਇਰੈਕਟਰ ਖੇਤੀਬਾੜੀ ਦੀ ਮੌਜੂਦਗੀ 'ਚ ਸਮੂਹ ਪੰਜਾਬ ਦੇ ਮੁੱਖ ਖੇਤੀਬਾੜੀ ਅਫਸਰਾਂ ਦੇ ਨਾਲ ਮੀਟਿੰਗ ਕੀਤੀ ਗਈ ਹੈ ਅਤੇ ਸਾਰੇ ਅਫਸਰਾਂ ਨੂੰ ਸਖਤ ਹੁਕਮ ਜਾਰੀ ਕੀਤੇ ਗਏ ਹਨ ਕਿ ਉਹਨਾਂ ਵੱਲੋਂ ਅਤੇ ਉਹਨਾਂ ਅਧੀਨ ਸਟਾਫ ਵੱਲੋਂ ਖੇਤਾਂ ਦਾ ਲਗਾਤਾਰ ਦੌਰਾ ਕੀਤਾ ਜਾਵੇ ਅਤੇ ਕਿਤੇ ਵੀ ਕੋਈ ਸੁੰਡੀ ਦਾ ਹਮਲਾ ਵੇਖਣ 'ਚ ਆਉਂਦਾ ਹੈ ਤਾਂ PAU ਦੀ ਸਿਫਾਰਿਸ਼ ਅਨੁਸਾਰ ਕੀਟਨਾਸ਼ਕਾਂ ਦੀ ਸਪਰੇਅ ਆਪਣੀ ਦੇਖ ਰੇਖ ਅਧੀਨ ਪਹਿਲ ਦੇ ਆਧਾਰ 'ਤੇ ਕਰਵਾਈ ਜਾਵੇ। ਭਾਈ ਬਲਵੰਤ ਸਿੰਘ ਰਾਜੋਆਣਾ ਦੀ ਰਹਿਮ ਦੀ ਅਪੀਲ 'ਤੇ ਸੁਪਰੀਮ ਕੋਰਟ ਵਿੱਚ ਸੁਣਵਾਈ ਹੋਈ ਹੈ। ਕੇਂਦਰ ਸਰਕਾਰ ਦੀ ਤਰਫੋਂ Solicitor General Tushar Mehta, Justice BR Gavai ਅਤੇ ਪ੍ਰਸ਼ਾਂਤ ਕੁਮਾਰ ਮਿਸ਼ਰਾ KV Viswanathan ਦੀ ਬੈਂਚ ਅੱਗੇ ਪੇਸ਼ ਹੋਏ। ਉਹਨਾਂ ਕਿਹਾ ਕਿ ਇਸ ਮਾਮਲੇ 'ਤੇ ਫੈਸਲਾ ਲੈਣ ਤੋਂ ਪਹਿਲਾਂ ਕਈ ਏਜੰਸੀਆਂ ਨਾਲ ਸਲਾਹ ਕਰਨ ਦੀ ਲੋੜ ਹੈ। ਇਸ ਤੋਂ ਬਾਅਦ CBI ਦੇ ਵਧੀਕ ਸੋਲਿਸਿਟਰ ਜਨਰਲ KM Nataraj ਨੇ ਅਦਾਲਤ ਨੂੰ ਇਹ ਵੀ ਕਿਹਾ ਕਿ ਸਥਿਤੀ ਫਿਲਹਾਲ ਕੋਈ ਫੈਸਲਾ ਲੈਣ ਦੇ ਅਨੁਕੂਲ ਨਹੀਂ ਹੈ। ਕੇਂਦਰ ਸਰਕਾਰ ਦਾ ਪੱਖ ਸੁਣਨ ਤੋਂ ਬਾਅਦ ਅਦਾਲਤ ਨੇ ਸੁਣਵਾਈ 4 ਹਫ਼ਤਿਆਂ ਲਈ ਮੁਲਤਵੀ ਕਰ ਦਿੱਤੀ ਹੈ। ਅਦਾਲਤ ਨੇ ਕਿਹਾ ਕਿ ਮਾਮਲਾ ਸੰਵੇਦਨਸ਼ੀਲ ਹੈ। ਕੇਂਦਰ ਸਰਕਾਰ ਨੇ ਫੈਸਲਾ ਲੈਣ ਲਈ ਸਮਾਂ ਮੰਗਿਆ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ 3 ਦਸੰਬਰ ਨੂੰ ਚੰਡੀਗੜ੍ਹ ਦੇ ਪੰਜਾਬ ਇੰਜੀਨੀਅਰਿੰਗ ਕਾਲਜ ਪਹੁੰਚਣਗੇ। ਚੰਡੀਗੜ੍ਹ ਪੁਲਿਸ ਤੇ UT ਪ੍ਰਸ਼ਾਸਨਿਕ ਅਧਿਕਾਰੀ ਪ੍ਰਧਾਨ ਮੰਤਰੀ ਦੀ ਆਮਦ ਨੂੰ ਲੈ ਕੇ ਤਿਆਰੀਆਂ ਅਤੇ ਸੁਰੱਖਿਆ ਨੂੰ ਲੈ ਕੇ ਮੀਟਿੰਗਾਂ ਕਰਨ 'ਚ ਰੁੱਝੇ ਹੋਏ ਹਨ। ਰਾਜਿੰਦਰਾ ਪਾਰਕ 'ਚ ਬਣੇ ਹੈਲੀਪੈਡ ਨੂੰ ਪ੍ਰਧਾਨ ਮੰਤਰੀ ਦੇ ਹੈਲੀਕਾਪਟਰ ਲਈ ਵਰਤਣ ਦੀ ਯੋਜਨਾ ਸੀ, ਪਰ ਸੁਰੱਖਿਆ ਏਜੰਸੀਆਂ ਨੇ ਇਸ ਨੂੰ ਅਸੁਰੱਖਿਅਤ ਦੱਸਦਿਆਂ ਰੱਦ ਕਰ ਦਿੱਤਾ ਹੈ। ਏਜੰਸੀਆਂ ਦਾ ਕਹਿਣਾ ਹੈ ਕਿ ਹੈਲੀਪੈਡ ਸਮਾਗਮ ਸਥਾਨ ਤੋਂ 200-250 ਮੀਟਰ ਅੰਦਰ ਹੋਣਾ ਚਾਹੀਦਾ ਹੈ, ਜਦਕਿ ਰਜਿੰਦਰਾ ਪਾਰਕ ਦੀ ਦੂਰੀ 500 ਮੀਟਰ ਤੋਂ ਵੱਧ ਹੈ। ਇਸ ਦੇ ਮੱਦੇਨਜ਼ਰ ਹੁਣ ਬਦਲਵੇਂ ਸਥਾਨਾਂ 'ਤੇ ਵਿਚਾਰ ਕੀਤਾ ਜਾ ਰਿਹਾ ਹੈ। ਰਜਿੰਦਰਾ ਪਾਰਕ ਤੇ ਪੈਕ ਕੰਪਲੈਕਸ ਦੇ ਆਲੇ ਦੁਆਲੇ ਸੁਰੱਖਿਆ ਸਖਤ ਕਰ ਦਿੱਤੀ ਗਈ ਹੈ।
ਹੰਕਾਰ ਬਹੁਤ ਵੱਡੀ ਜਿਹੜੀ ਹੱਕ, ਪਰਸੋਂ ਹੀ ਟੁੱਟਿਆ ਹੰਕਾਰ ਕਈਆਂ ਦਾ।
ਉਹ ਤੁਰਦੇ ਹੀ ਐ ਜੋ ਕਬੱਡੀ ਪਾਉਣ ਜਾਂਦੇ ਹੁਣ ਲੋਕਾਂ ਵੱਲ ਐ। ਯਾਰ ਗੱਲ ਹੈ ਕੋਈ, ਆਰਾਮ ਨਾਲ ਤੁਰ ਲੋ ਯਾਰ। ਲੋਕ ਨਹੀਂ ਬਰਦਾਸ਼ਤ ਕਰਦੇ ਫਿਰ, ਲੋਕ ਕਹਿੰਦੇ ਕੋਈ ਗੱਲ ਨਹੀਂ, ਕਰਾਂਗੇ ਠੀਕ ਫਿਰ, ਕਿਉਂਕਿ ਵਾਰੀ ਤਾਂ ਲੋਕਾਂ ਦੀ ਵੀ ਆਉਂਦੀ ਹੈ ਨਾ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਅੱਜ ਮੇਰਾ ਨਾਂ ਲੈ ਕੇ ਦੇਖੋ, ਜਿਹੜੇ ਮਰਜ਼ੀ ਲੀਡਰ ਮੂਹਰੇ ਚੀਕ ਮਾਰਦਾ, ਇਹ ਨਾ ਉਹਦਾ ਨਾਂ ਨਾ ਲਓ ਯਾਰ। ਉਹ ਮੈਂ ਕੀ ਕਹਿਣਾ ਭਰਾਵੋ ਤੁਹਾਨੂੰ, ਐਡੇ ਐਡੇ ਮਹਿਲ ਨੇ ਇਹਨਾਂ ਦੇ, ਤਿਹਾੜ ਜੇਲ੍ਹ ਤੋਂ ਉੱਚੀਆਂ ਉੱਚੀਆਂ ਇਹਨਾਂ ਦੀਆਂ ਕੰਧਾਂ ਨੇ ਘਰਾਂ ਦੀਆਂ, ਉਹ ਐਡੇ ਐਡੇ ਦਰਵਾਜ਼ੇ ਨੇ, ਤਿੰਨ ਜਾਣੇ ਲਾਉਂਦੇ ਹੋਣਗੇ ਕੁੰਡਾ, ਜਿੱਤ ਕੇ ਕੁੰਡੇ ਹੀ ਲਾ ਲੈਂਦੇ ਸੀ ਅੰਦਰੋਂ, ਟੀ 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 ਬੰਦ, ਵੀ ਲੋਕ ਨਾ ਆ ਜਾਣ ਕਿਤੇ। ਹੁਣ 4.75 ਸਾਲ ਦੇ ਨਜ਼ਾਰੇ ਲਏ, 4.75 ਸਾਲ ਬਾਅਦ ਆਲੇ ਦੁਆਲੇ ਵਾਲੇ ਕਹਿਣ ਲੱਗ ਜਾਂਦੇ ਸੀ ਅਫਸਰ ਵਗੈਰਾ, ਸਰ ਹੁਣ ਲੋਕਾਂ ਕੋਲੇ ਜਾਣ ਦਾ ਟਾਈਮ ਆ ਗਿਆ, ਵੋਟਾਂ ਆ ਗਈਆਂ, ਕੁੰਡਾ ਖੋਲ ਲਈਏ। ਕਹਿੰਦੇ ਖੋਲ ਲਓ। ਫਿਰ ਲੱਗ ਗਏ ਤਿੰਨ ਜਾਣੇ, ਕੁੰਡਾ ਤਾਂ ਖੋਲ ਲਿਆ, ਦਰਵਾਜ਼ਾ ਨਾ ਖੁੱਲੇ। ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਥੱਲੋਂ। ਉਹ ਕਹਿੰਦੇ ਨਹੀਂ ਜੀ ਲੱਕੜ ਨਹੀਂ ਫੁੱਲੀ। ਕਹਿੰਦੇ ਫੇਰ ਕਿਉਂ ਨਹੀਂ ਖੁੱਲਦਾ? ਕਹਿੰਦੇ ਲੋਕ ਬਾਹਰੋਂ ਲਾ ਗਏ ਜੀ, ਲੋਕਾਂ ਨੇ ਬਾਹਰੋਂ ਲਾਤਾ। ਕਹਿੰਦੇ ਰਹੋ ਅੰਦਰ ਹੀ।
आज मैं डाइट प्लान सरबत के भले के लिए रिलीज करने जा रहा हूं। इससे पहले मैं ये कह दूं कि मेरे लिए डॉक्टर भगवान का रूप है और प्राथमिकता हमेशा डॉक्टर की रही है। मेरे तो घर में डॉक्टर है भाई, वो तो सुनती ही नहीं है बगैर डॉक्टर के। तो हमने जो कुछ भी किया है वो डॉक्टरों की सलाह के साथ एक सहयोगी प्रक्रिया में किया है। और मैं ये कह दूं कि इस डाइट को बनाने में मेरा कोई योगदान नहीं है। मैं तो पढ़ाई करके जो बड़े-बड़े एमिनेंट डॉक्टर्स थे उनकी जो ऑब्जर्वेशंस थी उसी को संग्रहित कर चुका हूं। और सबसे बड़ी बात है कि ये मेडिवियल एंशिएंट आयुर्वेदा साइंस, उसके साथ योशिनोरी जो जापान के बहुत बड़े डॉक्टर हैं जिनको ऑटोफेजी पे नोबेल प्राइज मिला है, वो फास्टिंग के बात उन्होंने की है कि किस तरह से फास्टिंग हेल्प करती है। और दुनिया के बड़े-बड़े जो डॉक्टर्स हैं ये उनकी ऑब्जर्वेशंस को इकट्ठा करके नोनी के लिए एक डाइट चार्ट बनाई थी और ये भी डॉक्टर्स की सलाह के साथ ही उसे इंप्लीमेंट किया। तो मैं ये कहूंगा कि पुरानी कहावत है, जैसा अन्न वैसा मन वैसा तन। तो भैया इस डाइट चार्ट को फैसिलिटेशन माने ट्रीटमेंट की। सबसे बड़ी बात, मेरी मां कहा करती थी वासुदेवम कुटुंबकम, हम ये चाहते हैं कि जो खुशी हमें मिली है, जो फायदा लाभ हमें मिला है, वो हम सबके साथ शेयर करें। दो ही चीजें हैं जो बांटने से बढ़ती हैं, बाकी सब कुछ घटता है, एक ज्ञान और एक प्यार। तो दोनों ही बांटना चाहता हूं। The whole world is my country, all mankind my brother, and to do good my religion. Baba Nanak का सिख हमेशा सरबत का भला चाहेगा और उस विश्व के भले में, उस विश्व के कल्याण में अपना कल्याण चाहेगा। इतना ही कहना था। कुछ ही अरसे में ये डाइट प्लान इंडिपेंडेंटली रिलीज करेंगे ऑन एवरी प्लेटफॉर्म। नोनी कुछ कहना चाहती हैं?
एज अ डॉक्टर मुझे भी लगता था कि ट्रीटमेंट जो होती है, ट्रीटमेंट वो ही काम करती है और उसके अलावा ये आयुर्वेदा वगैरह बाद में सोचेंगे, बाद में देखेंगे, क्योंकि मुझे लगता था मैं बीमार हूँ, ऊपर से आप मुझे कौड़ी कौड़ी चीज़ें दे रहे हो और खाने नहीं दे रहे प्रॉपरली। तो पर जब मैंने खाना शुरू किया, शुरू में मुश्किल लगा, एक हफ्ते के बाद, 10 दिन के बाद मुझे वो अच्छा लगने लग गया, क्योंकि मेरा वेट लॉस होना शुरू कर गया, कहाँ स्वेलिंग थी वो कम होनी शुरू हो गई, मुझे अच्छा फील होने लगा। सो बाय the time अब मैं पहुंची हूँ तो मैं 30 किलो रिड्यूस कर चुकी हूँ। तो कहीं ना कहीं उसने बहुत मेरी मदद की है आयुर्वेदिक डाइट ने। और ज़रूरी ये भी है कि वो जो रिपोर्ट्स हैं उन्होंने वही कुछ दिखाया जो हमने माना कि ये जो हेल्थ आयुर्वेदा की हर्ब्स और ये हेल्थ रिजीम हमने बनाई है वो हमारी मदद कर रही है, उसको हमको बाद में भी फॉलो करना है। ये नहीं कि तुम एक बार ठीक हो गए या पेट स्कैन ठीक हो गया तो मैं छोड़ दूँ, तो दोबारा से वो कैंसर सेल्स बॉडी में ही होते हैं, वो दोबारा से पनप जाएंगे। तो एक लाइफस्टाइल चेंज है जो हर एक इंसान के लिए है। योगा मैं रोज़ करती हूँ, तो ये किसी ना किसी फॉर्म ऑफ एक्सरसाइज ज़रूर करें। और हाथ जोड़ के विनती है अपने ही लोगों से कि एडल्ट्रेशन, फूड एडल्ट्रेशन को बंद करें, ताकि अपने ही भाई बहनों को हम मौत के मुंह में ना डालें।
ਨੂੰ ਛੱਡ ਕੇ ਨਾ ਜਾਂਦੇ, ਕਦੇ ਤੁਸੀਂ 2000 ਵੋਟ ਨਹੀਂ ਵਧਾਉਂਦੇ। ਉਹਨਾਂ ਦੇ ਜਾਣ ਕਰਕੇ ਆਪਾਂ ਹੁਣ ਵੀ ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ ਵੀ ਤੁਸੀਂ ਜਾ ਵੜੇ ਤੇ ਸਾਰਾ ਧੋਖਾ ਇਕੱਠਾ ਹੋ ਗਿਆ ਤੇ ਮੇਰਾ ਕੰਮ ਬਣ ਗਿਆ। ਹਾਂ, ਤੁਸੀਂ ਉਹੀ ਕਰ ਵਿਖਾਈ, ਉਹੀ ਕਰ ਵਿਖਾਈ। ਸੱਚੀ ਕਹਿਣਾ, ਤੁਹਾਡੇ ਅੱਗੇ ਨਾ ਮੈਨੂੰ ਦੁਨੀਆ ਛੋਟੀ ਲੱਗਣ ਲੱਗ ਗਈ। ਤੁਹਾਡੇ ਵਾਲਿਓ ਜੀ ਕਰਦਾ ਸਾਰਾ ਕੁਝ ਤੁਹਾਡੇ ਉੱਤੋਂ ਦੀ ਵਾਰਦਾ, ਇੰਨਾ ਕੁ ਤੁਸੀਂ ਪਿਆਰ ਦਿੰਦੇ। ਕੰਮ ਕੁੰਮ ਤਾਂ ਬੜੀ ਛੋਟੀ ਗੱਲ ਆ, ਛੋਟੀ ਗੱਲ ਆ ਬੜੀ ਕੰਮ। ਜਿੱਦੇ ਸੀਐਮ ਸਾਹਿਬ ਆਏ, ਉਹ ਮੈਨੂੰ ਕੱਲ ਵੀ ਉਹਨਾਂ ਦਾ ਫੋਨ ਆਇਆ, ਪਰਸੋਂ ਵੀ ਫੋਨ ਆਇਆ, ਇੰਨੇ ਕੁ ਮਤਲਬ ਖੁਸ਼ ਆ ਆਪਣੇ ਤੇ, ਤੁਹਾਨੂੰ ਮੈਂ ਦੱਸ ਨਹੀਂ ਸਕਦਾ। ਅੱਧਾ ਘੰਟਾ ਮੇਰੇ ਨਾਲ ਗੱਲ ਕਰੀ ਗਏ, ਕਹਿੰਦੇ ਯਾਰ ਮੈਨੂੰ ਇੰਨਾ ਨਹੀਂ ਪਤਾ ਸੀ ਡਿੰਪੀ, ਤੁਸੀਂ ਤਾਂ ਜਮਾਂ ਰਗੜ ਕੇ ਹੀ ਰੱਖਤਾ ਯਾਰ। ਮੈਂ ਕਿਹਾ ਜੀ ਅਸੀਂ ਆਹੀ ਅਲਫਾਜ਼ ਯੂਜ਼ ਕੀਤੇ, ਸੀਐਮ ਸਾਹਿਬ ਨੇ ਆਹੀ ਅਲਫਾਜ਼ ਯੂਜ਼ ਕੀਤੇ।
ਮੈਂ ਕਿਹਾ ਜੀ ਮੈਂ ਕੁਝ ਨਹੀਂ ਕਰ ਸਕਦਾ ਸੀ, ਮੈਂ ਤਾਂ ਪਹਿਲਾਂ ਵੀ ਇਲੈਕਸ਼ਨ ਲੜਿਆ। ਤੇ ਇਹਨਾਂ ਦਾ ਧੰਨਵਾਦ ਆ ਵੀ ਜਿਨ੍ਹਾਂ ਨੇ ਸਾਰਾ ਕੁਝ ਕੀਤਾ, ਜਿਨ੍ਹਾਂ ਨੇ ਇੱਕ ਮੁੱਠ ਹੋ ਕੇ ਆਪਣੀ ਮਦਦ ਕੀਤੀ ਆ। ਤੇ ਜਿੱਦੇ ਸੀਐਮ ਸਾਹਿਬ ਦਾ ਪ੍ਰੋਗਰਾਮ ਬਣ ਗਿਆ, ਇੱਕ ਨੰਬਰ ਤੇ ਦੋਦੇ ਲੈ ਕੇ ਆਉਂਗਾ ਸਭ ਤੋਂ ਪਹਿਲਾਂ। ਜਿਹੜੇ ਜਿਹੜੇ ਤੁਹਾਡੇ ਕੋਈ ਆਪਣੇ ਕੰਮਕਾਰ ਕੋਈ ਪੈਂਡਿੰਗ ਸ਼ੈਂਡਿੰਗ ਪਏ ਆ ਮਾੜੇ ਮੋਟੇ, ਪਹਿਲੇ ਦਿਨ ਉੱਥੋਂ ਮਨਜ਼ੂਰ ਕਰਾ ਕੇ ਕੰਮ ਚਲਾਉਣਾ ਸਭ ਤੋਂ ਪਹਿਲਾਂ ਉੱਥੋਂ। ਤੋਂ ਵੀਰੋ, ਖਾਸ ਕਰਕੇ ਆਪਣਾ ਗੁਰੂ ਘਰ ਦੀ ਕਮੇਟੀ, ਮੇਰੇ ਸਾਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਜਿਨ੍ਹਾਂ ਨੇ ਮੈਨੂੰ ਇੰਨਾ ਵੱਡਾ ਆਸ਼ੀਰਵਾਦ ਦਿੱਤਾ, ਮੇਰੇ ਸਿਰ ਤੇ ਹੱਥ ਰੱਖਿਆ। ਉਸ ਤੋਂ ਬਾਅਦ ਫਿਰ ਸਾਰੇ ਨੌਜਵਾਨ ਆ ਜਾਂਦੇ ਆ, ਫਿਰ ਸਾਰੇ ਜਿੰਨੇ ਤੁਸੀਂ ਮੇਰੇ ਸੰਗੀ ਸਾਥੀ ਖੜੇ ਹੋ, ਫਿਰ ਸਾਰੇ ਤੁਸੀਂ ਆ ਜਾਂਦੇ ਹੋ। ਮੇਰਾ ਗਲ ਭਰ ਜਾਂਦਾ ਯਾਰ, ਮੈਂ ਕੀ ਆਖਾਂ ਤੁਹਾਨੂੰ। ਕੋਈ ਤੁਹਾਡੇ ਅੱਗੇ ਨਾ ਸਾਰੇ, ਮੈਨੂੰ ਅੱਜ ਸਹੀ ਮਾਇਨੇ ਦੇ ਵਿੱਚ ਮੈਨੂੰ ਅੱਜ ਤੁਹਾਡੀ ਕੀਮਤ ਦਾ ਪਤਾ ਲੱਗਿਆ ਵੀ ਬਾਦਲ ਸਾਹਿਬ ਕਿਉਂ ਦੋਦੇ ਨੂੰ ਰੋਂਦੇ ਹੁੰਦੇ ਸੀ। ਇਹ ਦੋਦਾ ਦੋਦਾ ਹੀ ਆ, ਇਹ ਵਾਕਈ ਦੋਦਾ ਦੋਦਾ। ਅੱਜ ਤੁਸੀਂ ਜਦੋਂ ਦੋਦੇ ਦੀ ਕਾਊਂਟਿੰਗ ਦੇ ਵਿੱਚ 2100 ਵੋਟ ਦੇ ਕਰੀਬ ਤੁਸੀਂ ਵਧਾਤੀ ਨਾ, ਉਦੋਂ ਬਾਅਦ ਮੇਰਾ ਹੌਸਲਾ ਬਣਿਆ, ਮੈਂ ਹੁਣ ਨਹੀਂ ਦਵਾ, ਹੁਣ ਜਿੰਨਾ ਮਰਜ਼ੀ। ਉਦੋਂ ਤੱਕ ਮਨ ਜਾ ਡੋਲਦਾ ਸੀ ਪਤਾ ਨਹੀਂ ਗਾਂਹ ਕੀ ਬਣਨਾ ਕੀ ਬਣਨਾ, ਪਰ ਉਸ ਤੋਂ ਬਾਅਦ ਫੇਰ ਤਾਂ ਬਸ ਤੁਸੀਂ ਐ ਸਮਝੋ ਵੀ ਜਹਾਜ਼ ਹੀ ਬਣਾ ਦੀ ਗਿਣਤੀ, ਐਸਾ ਟਰਬੋ ਲਾਇਆ ਤੁਸੀਂ, ਫਿਰ ਤਾਂ 4000, 6000, 8, 10, 12, ਫਿਰ ਤਾਂ ਤਾਂ ਹੀ ਤੁਰੇ। ਗੱਲ ਮੁੱਕਦੀ ਆ ਜੀ, ਵਿਰੋਧੀਆਂ ਨੂੰ ਪਾਣੀ ਨਹੀਂ ਉਦੋਂ ਬਾਅਦ ਮੰਗਣ ਦਿੱਤਾ ਜਦੋਂ ਦੀ ਆਪਣੀਆਂ ਪੀਪੀਆਂ ਖੁੱਲੀਆਂ। ਹਾਂਜੀ, ਸੋ।
ਬਾਈ ਜੀ, ਮੁੱਖ ਮੰਤਰੀ ਬਣਦੇ ਭੁੱਲਰ ਉਮਰ ਦੇ।